ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਰਮਨ ਬਹਿਲ, ਸਰਦਾਰ ਭਗਵੰਤ ਸਿੰਘ ਮਾਨ, ਰਮਨ ਬਹਿਲ ਜੀ, ਆਮ ਆਦਮੀ ਪਾਰਟੀ, ਪਾਰਟੀ।
ਦਾ ਕਾਫਲਾ ਲੈ ਕੇ ਤੁਸੀਂ ਅੱਜ ਰੈਲੀ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਰਮਨ ਬਹਿਲ ਜੀ ਹੁਣਾਂ ਦੀ ਅਗਵਾਈ ਵਿੱਚ ਜੋ ਉਹਨਾਂ ਸਾਡੀ ਡਿਊਟੀ ਲਾਈ ਸੀ, ਉਹਦੇ ਤਹਿਤ ਅਸੀਂ ਵੱਡਾ ਕਾਫਲਾ ਜਿਹੜਾ ਵਾ ਉਹ ਲੈ ਕੇ ਆਏ ਆ ਤੇ ਅੱਜ ਪੂਰਾ ਸਾਡੇ ਲੋਕਾਂ ਦੇ ਵਿੱਚ ਜੋਸ਼ ਆ ਕਿ ਸ਼ੈਰੀ ਕਲਸੀ ਨੂੰ ਜਿਤਾ ਕੇ ਤੇ ਇੱਥੋਂ ਐਮਪੀ ਬਣਾ ਕੇ ਪਾਰਲੀਮੈਂਟ ਵਿੱਚ ਭੇਜਾਂਗੇ ਤੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਵਾ, ਭਗਵੰਤ ਮਾਨ ਜੀ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਨੇ। ਬਹੁਤ ਜ਼ਿਆਦਾ ਭਾਰੀ ਇਕੱਠ ਇੱਥੇ ਹੋ ਚੁੱਕਾ ਵਾ ਤੇ ਨਾ- ਕੁਰਸੀਆਂ ਜਿਹੜੀਆਂ ਉਹ ਘਟ ਚੁੱਕੀਆਂ ਨੇ ਜਿੰਨੀਆਂ ਲਾਈਆਂ ਸੀ ਉਹਦੇ ਨਾਲੋਂ, ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ। ਐਤਕੀ ਜਿਹੜਾ ਵਾ ਬਹੁਤ ਵੱਡੀ ਲੀਡ ਦਵਾ ਕੇ ਸ਼ੈਰੀ ਕਲਸੀ ਨੂੰ ਜਿਤਾਇਆ ਜਾਏਗਾ।
ਭਾਈ, ਗੱਲ ਕਰੀਏ ਤਾਂ ਦੋ ਸਾਲਾਂ 'ਚ ਰਮਨ ਬਹਿਲ ਜੀ ਨੇ ਕਿੰਨਾ ਕੁ ਵਿਕਾਸ ਕਾਰਜ ਕਰਾਇਆ?
ਸਾਡੇ ਇੱਥੇ ਜੀ ਰਮਨ ਬਹਿਲ ਜੀ ਉਹਨਾਂ ਨੇ ਉਹ ਕੰਮ ਕਰ ਦਿੱਤੇ ਆ ਜਿਹੜੇ ਕਿ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਸੀਗੀ। ਧਰਨੇ ਲੱਗਦੇ ਰਹੇ ਆ। ਸਾਡੇ ਸਰਕਾਰੀ ਹਸਪੀਟਲ ਜਿਹੜਾ ਸਿਟੀ ਵਾਲਾ ਸੀਗਾ, ਉਹਨੂੰ ਚਾਲੂ ਕਰਾਇਆ ਵਾ। ਉਹ ਬਾਕੀ ਜਿਹੜਾ ਸਾਡੇ ਉੱਥੇ ਕ੍ਰਿਸ਼ਨਾ ਲੈਬ ਦਾ ਕਰਾਇਆ ਵਾ, ਇੱਕ ਇਹਨਾਂ ਨੇ ਇੱਧਰ ਗ੍ਰੇਡ ਦਾ ਕਰਾਇਆ ਵਾ ਕੰਮ। ਸਾਡੇ ਪਿੰਡ ਦੇ ਵਿੱਚ ਹੀ ਜਿਹੜੇ ਬਹੁਤ ਲੰਮੇ ਸਮੇਂ ਤੋਂ ਧਰਮਸ਼ਾਲਾ ਦੀ ਮੰਗ ਸੀ, ਉਹ ਕਰਾਈ ਆ। ਗਲੀਆਂ ਦਾ ਕੰਮ ਸੀਗਾ, ਉਹ ਕਰਾਇਆ ਵਾ। ਪਾਣੀ ਦੀ ਟੈਂਕੀ ਦੀ ਬੜੀ ਸਮੱਸਿਆ ਸੀ ਸਾਡੇ, ਉਹ ਵੀ ਇਹਨਾਂ ਨੇ ਕਰਵਾਇਆ ਵਾ। ਅਸੀਂ ਬਹੁਤ ਧੰਨਵਾਦੀ ਹਾਂ, ਲੋਕ ਆਪ ਮੁਹਾਰੇ ਭੱਜ ਆ ਰਹੇ ਨੇ।
ਵੇਖੋ ਜੀ, ਇਹ ਨਵੀਂ ਸੋਚ ਦੇ ਨਾਲ ਜੁੜੇ ਹੋਏ ਸਾਰੇ ਨੌਜਵਾਨ ਆ। ਇਹ ਸਾਰਿਆਂ ਦਾ ਇੱਕੋ ਹੀ ਇਹ ਆ ਕਿ ਆਪਾਂ ਆਮ ਆਦਮੀ ਪਾਰਟੀ ਨੂੰ ਆਪਣੇ ਹਲਕੇ 'ਚੋਂ ਅਮਨ ਸ਼ੇਰ ਸਿੰਘ ਕਲਸੀ ਨੂੰ ਚੰਗੀ ਲੀਡ ਨਾਲ ਜਿਤਾ ਕੇ ਤੇ ਦਿੱਲੀ ਭੇਜਣਾ ਵਾ, ਤਾਂ ਜੋ ਉਹ ਮੋਦੀ ਦੀ ਗੱਲ ਦੀ ਹੱਡੀ ਬਣ ਸਕਣ। ਜੋ ਪੰਜਾਬ ਦੇ ਮੁੱਦੇ ਆ, ਪਾਣੀਆਂ ਦੇ ਮੁੱਦੇ ਆ, ਕਿਸਾਨਾਂ ਦੇ ਮੁੱਦੇ ਆ, ਉਹਦੇ ਉੱਤੇ ਜਾ ਕੇ ਅਮਨ ਸ਼ੇਰ ਸਿੰਘ ਕਲਸੀ ਬੋਲ ਸਕਣ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਭਾਜੀ, ਜੇ ਦੋ ਸਾਲਾਂ ਦੀ ਗੱਲ ਕਰੀਏ ਤਾਂ ਚੇਅਰਮੈਨ ਰਮਨ ਬਹਿਲ ਜੀ ਨੇ ਕਿੰਨਾ ਕੁ ਕੰਮ ਕਰਾਇਆ?
ਵੇਖੋ ਜੀ, ਉਹ ਪਤਾ ਸਾਰੇ ਲੋਕਾਂ ਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਣਾ ਕਿ ਰਮਨ ਬਹਿਲ ਜੀ ਦਾ ਗ੍ਰਾਫ ਪਹਿਲਾਂ ਨਾਲੋਂ ਕਿੱਥੇ ਗਿਆ ਵਾ। ਆਪਾਂ ਜਦੋਂ ਵੀ ਉਹਨਾਂ ਦੇ ਕੋਲ ਪਿੰਡ ਦਾ ਕੋਈ ਕੰਮ ਲੈ ਕੇ ਆਏ ਆ ਜਾਂ ਯੂਥ ਦਾ ਕੋਈ ਕੰਮ ਲੈ ਕੇ ਆਏ ਆ, ਉਹਨਾਂ ਸਾਨੂੰ ਕਦੀ ਮਨਾ ਨਹੀਂ ਕੀਤਾ। ਰਾਤ ਦਸ ਵਜੇ ਫੋਨ ਕਰੀਏ ਜਾਂ ਬਾਰਾਂ ਵਜੇ ਕਰੀਏ, ਰਮਨ ਬਹਿਲ ਜੀ ਹਰ ਟਾਈਮ ਆਪਣੀ ਪਬਲਿਕ ਲਈ ਹਾਜ਼ਰ ਆ। ਠੀਕ ਹੈ ਜੀ, ਤੇ ਆਪਾਂ ਅਮਨ ਸ਼ੇਰ ਸਿੰਘ ਕਲਸੀ ਨੂੰ ਪੂਰੀ ਜਿੱਤ ਦੇ ਨਾਲ ਹਲਕੇ 'ਚੋਂ ਜਿਤਾ ਕੇ ਭੇਜਾਂਗੇ।
ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅ, ਪਹੁੰਚ ਰਹੇ ਗੁਰਦਾਸਪੁਰ। ਅਸੀਂ ਪਿੰਡ ਸਿੱਧਵਾਂ, ਸਰਪੰਚ ਸਿੱਧਵਾਂ ਚਮੀਤਾ, ਅ, ਗੁਰਦਾਸਪੁਰ ਤੋਂ ਵੱਡਾ ਕਾਫਲਾ ਲੈ ਕੇ ਅਸੀਂ ਪਹੁੰਚੇ ਹਾਂ ਤੇ ਜਿਹੜੇ ਜਿਹੜੇ ਦੋ ਸਾਲ ਕੰਮ ਕੀਤੇ ਆ ਮਾਨ ਸਰਕਾਰ ਨੇ, ਉਹਦੇ ਉਹਦੇ ਹੱਕ 'ਚ ਹੀ ਵੇਖੋ ਲੋਕਾਂ ਦਾ ਫਤਵਾ ਵੇਖੋ। ਆਹ ਵੇਖੋ ਸਾਰੇ ਪਿੰਡ ਦੀ ਆਪਣੀ ਅ, ਅ, ਸਾਰੇ ਬੰਦੇ ਵੇਖੋ, ਆ ਸਾਰੇ ਆਲ ਦੁਆਲੇ ਇੱਕ ਵਾਰੀ ਕੈਮਰਾ ਘੁਮਾਇਓ, ਠੀਕ ਹੈ ਜੀ। ਤੇ ਅਸੀਂ ਆਪਣੇ ਪਿੰਡੋਂ ਸ਼ੈਰੀ ਕਲਸੀ ਜੀ ਨੂੰ ਇੱਕ ਵੱਡੀ ਲੀਡ ਨਾਲ ਜਿਤਾਵਾਂਗੇ ਤੇ ਸਾਰੇ ਲਾਗੇ ਲਾਗੇ ਪਿੰਡਾਂ ਨੂੰ ਵੀ ਲਾ ਬੰਦ ਕਰਾਂਗੇ।
ਰਮਨ ਲਾ ਦੀ ਜੀ ਦੀ ਅਗਵਾਈ ਹੇਠ ਵੱਡਾ ਇਕੱਠ ਹੋਇਆ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਰਮਨ ਬਹਿਲ ਜਿਹੜੇ ਸਾਡੇ ਅ, ਇਲਾਕੇ 'ਚ ਬਹੁਤ ਵਧੀਆ ਕੰਮ ਕਰ ਰਹੇ ਆ, ਉਹਨਾਂ ਦੀ ਰਹਿਨਮਾਈ ਹੇਠ ਬਹੁਤ ਵਧੀਆ ਇਕੱਠ ਹੋਇਆ ਵਾ। ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕਾਂ।